ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਦਾ, ਸਿਰ ਨਤਮਸਤਕ ਹੋਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈਣ ਲਈ ਅਸੀਂ ਇੱਥੇ ਆਏ ਹਾਂ। ਤੋ ਬੜੀ ਹੀ ਖੁਸ਼ੀ ਹੋ ਰਹੀ ਹੈ, ਬੜੀ ਮਨ ਨੂੰ ਪ੍ਰਸੰਨਤਾ ਹੋ ਰਹੀ ਹੈ ਤੇ ਮੈਂ ਸਮਝਦਾ ਗੁਰੂ ਮਹਾਰਾਜ ਦੀ ਹਮੇਸ਼ਾ ਹੀ ਬਖਸ਼ਿਸ਼ ਰਹੀ ਹੈ ਤੇ ਉਹਦਾ ਸ਼ੁਕਰਾਨਾ ਵੀ ਅੱਜ ਕਰਨ ਵਾਸਤੇ ਅਸੀਂ ਇੱਥੇ ਆਏ ਹਾਂ।
ਢੀਂਡਸਾ ਸਾਹਿਬ, ਸੰਗਰੂਰ ਲੋਕ ਸਭਾ ਹਲਕੇ ਤੋਂ ਤੁਹਾਡੇ ਨਾਮ ਦੀ ਬੜੀ ਚਰਚਾ ਉੱਠ ਰਹੀ ਹੈ, ਜਦੋਂ ਕਿ ਬਾਰ-ਬਾਰ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਸਰਦਾਰ ਸੁਖਦੇਵ ਸਿੰਘ ਜੀ ਇਲੈਕਸ਼ਨ ਦੇ ਵਿੱਚ ਇੰਟਰਸਟਿਡ ਨਹੀਂ ਹੈਗੇ। ਇਹਦੇ 'ਚ ਕਿੰਨੀਆਂ ਕੁ ਸੱਚਾਈਆਂ ਨੇ?
ਦੇਖੋ, ਉਹਦਾ ਕਈ ਵਾਰੀ ਮੈਂ ਉਹਦੇ ਬਾਰੇ ਆਪਦਾ ਦੱਸ ਚੁੱਕਿਆ, ਉਹਨਾਂ ਨੇ ਆਪਦੀ ਗੱਲ ਰੱਖੀ ਹੈ ਤੇ ਜਿਹੜੀ ਮੈਂ ਵੀ ਆਪਦੀ ਗੱਲ ਰੱਖੀ ਹੈ ਵੀ ਮੈਂ ਚਾਹਵਾਨ ਨਹੀਂ, ਮੈਂ ਪਾਰਟੀ ਦਾ ਕਈ ਵਾਰ ਪ੍ਰੈਸ 'ਚ ਦੱਸ ਚੁੱਕਿਆ, ਪਰ ਜੇ ਪਾਰਟੀ ਹੁਕਮ ਕਰੇਗੀ ਤੇ ਜੇ ਪਾਰਟੀ ਨੇ ਕਿਹਾ ਤਾਂ ਫਿਰ ਅਸੀਂ ਪਾਰਟੀ ਦਾ ਹੁਕਮ ਮੈਂ ਮੰਨੂਗਾ ਜ਼ਰੂਰ।
ਢੀਂਡਸਾ ਸਾਹਿਬ, 2017 ਦੇ ਵਿੱਚ ਸਾਨੂੰ ਜਿਹੜੇ ਮਾਮਲੇ ਸੀ, ਪੰਥਕ ਮਾਮਲੇ ਸੀ, ਜਿਵੇਂ ਕਿ ਬੇਅਦਬੀਆਂ ਹੋ ਗਈਆਂ, ਡੇਰੇ ਨੂੰ ਮਾਫੀ ਦੇਣੀ, ਗੋਲੀकांड ਹੋ ਗਿਆ, ਹਨਾ ਜੀ, ਕਾਫੀ ਉਹਦਾ ਖਮਿਆਜਾ ਜਿਹੜਾ ਪਾਰਟੀ ਨੂੰ ਭੁਗਤਣਾ ਪਿਆ ਸੀ। ਕੀ ਹਾਲਾਤ ਇਸ ਟਾਈਮ ਦੇ, ਕੀ ਹਾਲਾਤ ਲੱਗਦੇ ਨੇ?
ਦੇਖੋ, ਮੈਂ ਇਹ ਮਹਿਸੂਸ ਕਰਦਾ ਵੀ ਜਿਹੜੀ ਸੱਚਾਈ ਹੈ ਉਹ ਹੌਲੀ ਹੌਲੀ ਲੋਕਾਂ ਦੇ ਸਾਹਮਣੇ
ਸਾਹਮਣੇ ਦੇਖੋ ਸਰ।
ਸਾਹਮਣੇ।
ਆ ਰਹੀ ਹੈ ਤੇ congress ਨੇ ਤੇ ਵਿਰੋਧੀ ਪਾਰਟੀਆਂ ਨੇ ਬੜਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਸ਼੍ਰੋਮਣੀ akali dal ਦੇ ਖਿਲਾਫ, ਪਰ ਹੁਣ ਪਿਛਲੇ ਸਮੇਂ ਦਾ ਜੋ ਘਟਨਾਕ੍ਰਮ ਹੈ, ਜਿਸ ਤਰ੍ਹਾਂ ਜਿਹੜੀ ਇਨਕੁਆਇਰੀ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ ਇਨਕੁਆਇਰੀ ਨੂੰ ਇੱਕ ਸਿਆਸੀ ਰੂਪ ਦਿੱਤਾ ਜਾ ਰਿਹਾ ਹੈ, ਮੈਂ ਇਹ ਮਹਿਸੂਸ ਕਰਦਾ ਵੀ ਹੌਲੀ ਹੌਲੀ ਜਿਹੜਾ ਸਾਰੀ ਸੱਚਾਈ ਲੋਕਾਂ ਦੇ ਸਾਹਮਣੇ ਆ ਜਾਏਗੀ। ਤੇ
akali dal ਦਾ ਬੇਅਦਬੀ 'ਚ ਕੋਈ ਰੋਲ ਨਹੀਂ?
ਦੇਖੋ, ਮੈਂ ਇਹ ਕਹਿ ਸਕਦਾ ਤੁਹਾਨੂੰ ਵੀ ਕੋਈ ਵੀ ਸਿੱਖ ਹੈ ਜਿਹੜਾ, ਉਹ ਐਡਾ ਵੱਡਾ ਘੋਰ ਅਪਰਾਧ ਨਹੀਂ ਕਰ ਸਕਦਾ।
ਜੇ ਇਹ ਘੋਰ ਅਪਰਾਧ ਨਹੀਂ ਕਰ ਸਕਦੇ ਸੀ, ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਜਦੋਂ ਬਹਿਸ ਹੋ ਰਹੀ ਸੀ, akali dal ਬਾਹਰ ਕਿਉਂ ਆ ਗਿਆ?
ਤੇ ਦੇਖੋ, ਸਾਡਾ ਇਹ ਸੀਗਾ ਵੀ ਜਿਹੜੀ ਇਹ ਬਣੀ ਹੈ ਕਮਿਸ਼ਨ, ਉਹਨੂੰ ਅਸੀਂ ਨਹੀਂ ਮੰਨਦੇ, ਇਹਦੀ ਨਿਰਪੱਖ ਜਿਹੜੀ ਹੈ ਜਾਂਚ ਕਰਾਈ ਜਾਵੇ। ਸੀਬੀਆਈ ਕੋਲ ਜਾਂਚ ਚੱਲ ਰਹੀ ਸੀ, ਸੀਬੀਆਈ ਤੋਂ ਜਾਂਚ ਵਾਪਸ ਲੈਣ ਦਾ ਕੀ ਲੋੜ ਸੀ? ਅਤੇ ਅਸੀਂ ਸਿਰਫ ਇਹ ਸਾਡਾ ਸਿਰਫ ਸਟੈਂਡ ਇਹ ਸੀਗਾ ਵੀ ਕਿਉਂਕਿ ਅਸੀਂ ਕਮਿਸ਼ਨ ਨੂੰ ਨਹੀਂ ਮੰਨਦੇ, ਉਸ ਕਰਕੇ ਕਮਿਸ਼ਨ ਤੇ ਬਹਿਸ ਕਰਨ ਦਾ ਕੋਈ ਤੁਕ ਨਹੀਂ ਬਣਦਾ। ਪਰ ਜਿਹੜੀ ਸਿੱਟ ਬਣੀ ਹੈ, ਇਨਵੈਸਟੀਗੇਸ਼ਨ ਟੀਮ ਬਣੀ ਹੈ, ਉਹਦੇ ਸਾਹਮਣੇ ਬਾਦਲ ਸਾਹਿਬ ਵੀ ਗਏ ਨੇ, ਸੁਖਬੀਰ ਜੀ ਵੀ ਗਏ ਨੇ, ਆਪਦਾ ਪੱਖ ਰੱਖਿਆ ਹੈਗਾ। ਸੋ ਇਹ ਦੋ ਡਿਫਰੈਂਟ ਚੀਜ਼ਾਂ ਨੇ।
ਭਾਜੀ, ਮੋਬਾਈਲ ਪਿੱਛੇ ਕਰੋ।
ਉੱਥੇ ਬਾਈਕਾਟ ਕਰਨ ਦਾ ਜਿਹੜਾ ਹੈ ਉਹ ਮਸਲਾ ਕੁਝ ਹੋਰ ਸੀਗਾ।
ਫਿਰ ਜੇ ਆਪਾਂ ਗੱਲ ਕਰੀਏ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ ਕੀ ਲੋੜ ਪਈ, ਉਹਨਾਂ ਨੇ ਕਿਉਂ akali dal ਤੋਂ ਖਫਾ ਹੋਏ ਜੀ?
ਦੇਖੋ, ਉਹਦਾ ਤਾਂ ਢੀਂਡਸਾ ਸਾਹਿਬ ਦੱਸ ਸਕਦੇ, ਮੈਂ ਹੁਣ ਉਹ 'ਤੇ ਕੀ ਟਿੱਪਣੀ ਕਰ ਸਕਦਾ। ਉਹ ਦੱਸ ਚੁੱਕੇ ਨੇ, ਦੇਖੋ ਆਪਦੀ ਸਾਰੀ ਗੱਲ ਉਹ ਦੱਸ ਚੁੱਕੇ ਨੇ।
ਉਸੇ ਤਰੀਕੇ ਦੇ ਨਾਲ ਆਪਾਂ ਲਈਏ ਤੇ ਹਾਂਜੀ,
ਮੈਂ ਸਮਝਦਾ ਉਹ ਗੱਲਾਂ ਨੂੰ ਦੁਬਾਰੇ ਦੁਬਾਰੇ ਦੁਹਰਾਉਣ ਦੀ ਕੋਈ ਲੋੜ ਨਹੀਂ ਹੈ।
ਕਿਉਂਕਿ ਕਾਫੀ ਕਾਫੀ ਸੀਨੀਅਰ ਆਗੂ ਜਿਹੜੇ ਉਹਨਾਂ ਤੋਂ ਇਲਾਵਾ ਬ੍ਰਹਮਪੁਰਾ ਸੀ, ਮੱਕੜ ਸਾਹਿਬ ਸੀ ਜਾਂ ਹੋਰਨਾਂ ਨੇ ਵੀ ਇਹ ਖੁਲਾਸੇ ਕੀਤੇ ਕਿ akali dal ਦੇ ਗਲਤ ਫੈਸਲੇ ਸੀ।
ਦੇਖੋ, ਉਹਨਾਂ ਦੀ ਬਿਲਕੁਲ ਨਹੀਂ,
ਕੀ ਲੱਗਦਾ ਜੀ akali dal ਦੇ ਗਲਤ ਫੈਸਲੇ ਸੀ?
ਦੇਖੋ, ਸਰਕਾਰਾਂ ਦੇ ਵਿੱਚ ਕੋਈ ਮੈਂ ਹੁਣ ਤੱਕ ਨਹੀਂ ਐਸੀ ਸਰਕਾਰ ਹੋ ਸਕਦੀ, ਤੁਸੀਂ ਇਤਿਹਾਸ ਕੱਢ ਕੇ ਦੇਖ ਲਓ, ਜਿਹਤੋਂ ਕੋਈ ਗਲਤ ਫੈਸਲਾ ਨਾ ਹੋਇਆ ਹੋਵੇ।
ਸਰ, ਉਹ ਢੀਂਡਸਾ ਸਾਹਿਬ ਕਿਸੇ
ਪਰ ਗੱਲ ਇਹ ਹੈ,
akali dal ਦਾ ਫੈਸਲਾ ਸਹੀ ਸੀ ਕਿ ਗਲਤ ਸੀ?
ਪਾਰਟੀ ਵੱਲੋਂ ਚੋਣ ਲੜ ਰਹੇ ਆ?
ਕਿਹੜਾ?
ਗੱਲ ਤਾਂ ਪੂਰਾ ਹੋ ਲੈਂਦਾ ਯਾਰ।
ਡੇਰਾ ਮੁਖੀ ਨੂੰ ਮਾਫੀ ਦੇਣੀ akali dal ਦਾ ਫੈਸਲਾ ਠੀਕ
ਹਾਂਜੀ।
ਦੇਖੋ, ਮੈਂ ਕੋਈ ਉਸ ਗੱਲ ਤੇ ਇੱਥੇ ਅੱਜ ਮੈਂ ਕੋਈ ਸਿਆਸੀ ਗੱਲ ਵੈਸੇ ਕਰਨ ਨਹੀਂ ਆਇਆ, ਮੈਂ ਤਾਂ ਮੱਥਾ ਟੇਕਣ ਆਇਆ।
ਸੀ ਕਿ ਗਲਤ ਸੀ?
ਸੋ ਉਹ ਦੇਖੋ, ਗੱਲ ਇਹ ਹੈ, ਉਹਦਾ ਅਸੀਂ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਉਹ ਗਲਤ ਫੈਸਲਾ ਹੋਇਆ, ਤੇ ਹੁਣ ਉਹਦੇ ਤੇ ਮੈਂ ਸਮਝਦਾ ਦੁਬਾਰੇ ਦੁਬਾਰੇ ਉਹ 'ਤੇ ਬਹਿਸ ਕਰਨ ਦੀ ਤਾਂ ਕੋਈ ਲੋੜ ਹੈ ਨਹੀਂ।
ਡੇਰੇ ਦੀਆਂ ਵੋਟਾਂ ਦੀ ਪਾਰਟੀ ਨੂੰ ਲੋੜ ਹੈ ਕਿ ਨਹੀਂ ਲੋੜ ਜੀ?
ਯਾਰ, ਡੇਰੇ ਦੀ ਕਿਸੇ ਨੂੰ ਜਿਹੜੀ ਪਾਰਟੀ ਨੂੰ ਲੋੜ ਨਹੀਂ, ਪਰ ਗੱਲ ਸਿਰਫ ਇੰਨੀ ਹੈ ਕਿ ਜਿਹੜਾ ਸਿਆਸੀ ਬੰਦਾ ਵਿਅਕਤੀ ਤੌਰ 'ਤੇ ਅਸੀਂ ਹਰ ਧਰਮ ਨੂੰ ਮੰਨਣ ਵਾਲੇ ਵਿਅਕਤੀ ਕੋਲੇ ਜਿਹੜਾ ਸਿਆਸੀ ਬੰਦਾ ਵੋਟਾਂ ਲੈਣ ਜਾਂਦਾ, ਭਾਵੇਂ ਡੇਰੇ ਦੀ ਗੱਲ ਹੈ, ਸਾਡਾ ਪਾਰਟੀ ਦਾ ਸਪਸ਼ਟ ਸਟੈਂਡ ਹੈ ਵੀ ਉੱਥੇ ਨਹੀਂ ਜਾਣਾ, ਪਰ ਨਿੱਜੀ ਤੌਰ 'ਤੇ ਹਰ ਵਿਅਕਤੀ ਕੋਲ ਸਾਡਾ ਜਾਣ ਦੀ ਇੱਕ ਜ਼ਿੰਮੇਵਾਰੀ ਹੈ, ਕਿਉਂਕਿ ਜਦ ਤੁਸੀਂ ਵੋਟ ਮੰਗਦੇ ਹੋ ਤਾਂ ਹਰ ਬੰਦੇ ਨੂੰ ਤੁਹਾਡਾ ਕਹਿਣ ਦਾ, ਤੁਹਾਡੇ ਤੋਂ ਵੋਟ ਮੰਗਣ ਦਾ ਤੁਹਾਡਾ ਹੱਕ ਬਣਦਾ
ਕਿ ਜਦੋਂ ਘਰ ਘਰ ਜਾ ਕੇ ਵੋਟ ਮੰਗੀ ਜਾਏਗੀ, ਉੱਥੇ ਇਹ ਨਹੀਂ ਵੇਖਿਆ ਜਾਏਗਾ ਕਿ ਡੇਰੇ ਦਾ ਘਰ ਆ ਜਾਂ
ਆ। ਬਿਲਕੁਲ ਨਹੀਂ, ਉੱਥੇ ਕੀ ਪਤਾ ਹੁੰਦਾ ਆਪਾਂ ਨੂੰ। ਦੇਖੋ, ਗੱਲ ਇਹ ਹੈ, ਉਦੋਂ ਸਾਰੇ ਵਿਅਕਤੀਆਂ ਤੋਂ ਆਪਾਂ ਹਰ ਵਿਅਕਤੀ ਤੋਂ, ਅਮੀਰ ਹੈ, ਗਰੀਬ ਹੈ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ, ਉਹ ਤੋਂ ਜਿਹੜਾ ਹੈ ਵੋਟ ਮੰਗਣਾ ਹੀ ਚਾਹੀਦੀ ਵੀ ਹੈ, ਸਾਡੀ ਡਿਊਟੀ ਵੀ ਬਣਦੀ ਹੈ ਸਿਆਸੀ ਤੌਰ 'ਤੇ, ਤੇ ਅਸੀਂ ਮੰਗਣ ਜਾਵਾਂਗੇ।